'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ। ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ। ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ। ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ। ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਜੇਕਰ ਗੱਲ ਕਰੀਏ ਮੌਸਮ ਦੀ ਤਾਂ ਹੁਣ ਪਿਛਲੇ ਦੋ ਦਿਨਾਂ ਤੋਂ ਜਿਹੜਾ ਕਿ ਧੁੱਪ ਨਿਕਲੀ ਹੋਈ ਸੀ, ਮੌਸਮ ਸਾਫ਼ ਨਜ਼ਰ ਆ ਰਿਹਾ ਸੀ ਤੇ ਲੋਕਾਂ ਦੇ ਆਮ ਜਨਜੀਵਨ ਜਿਹੜੇ ਕਿ ਪਹਿਲਾਂ ਧੁੰਦ ਕਾਰਨ ਕਾਫੀ ਪ੍ਰਭਾਵਿਤ ਹੋ ਰਹੇ ਸੀ, ਹੁਣ ਉਹਨਾਂ ਨੂੰ ਵੀ ਕਾਫੀ ਆਰਾਮ ਮਿਲ ਰਿਹਾ ਸੀ। ਕਈ ਵੱਡੇ ਹਾਦਸੇ ਵੀ ਵਾਪਰ ਰਹੇ ਸੀ, ਉਸ ਦੀ ਗਿਣਤੀ ਵੀ ਘਟੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜੀ ਕਿ ਇੱਕ ਦਿਨ ਧੁੱਪ ਨਿਕਲੀ ਸੀ, ਪਰ ਮੁੜ ਦੁਬਾਰਾ ਹਿਮਾਚਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਬਰਫ਼ਬਾਰੀ ਦੇਖਣ ਨੂੰ ਮਿਲ ਰਹੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਹੀ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਹੀ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਜੇਕਰ ਗੱਲ ਕਰੀਏ ਮੌਸਮ ਦੀ ਤਾਂ ਹੁਣ ਪਿਛਲੇ ਦੋ ਦਿਨਾਂ ਤੋਂ ਜਿਹੜਾ ਕਿ ਧੁੱਪ ਨਿਕਲੀ ਹੋਈ ਸੀ, ਮੌਸਮ ਸਾਫ਼ ਨਜ਼ਰ ਆ ਰਿਹਾ ਸੀ ਤੇ ਲੋਕਾਂ ਦੇ ਆਮ ਜਨਜੀਵਨ ਜਿਹੜੇ ਕਿ ਪਹਿਲਾਂ ਧੁੰਦ ਕਾਰਨ ਕਾਫੀ ਪ੍ਰਭਾਵਿਤ ਹੋ ਰਹੇ ਸੀ, ਹੁਣ ਉਹਨਾਂ ਨੂੰ ਵੀ ਕਾਫੀ ਆਰਾਮ ਮਿਲ ਰਿਹਾ ਸੀ। ਕਈ ਵੱਡੇ ਹਾਦਸੇ ਵੀ ਵਾਪਰ ਰਹੇ ਸੀ, ਉਸ ਦੀ ਗਿਣਤੀ ਵੀ ਘਟੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜੀ ਕਿ ਇੱਕ ਦਿਨ ਧੁੱਪ ਨਿਕਲੀ ਸੀ, ਪਰ ਮੁੜ ਦੁਬਾਰਾ ਹਿਮਾਚਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਬਰਫ਼ਬਾਰੀ ਦੇਖਣ ਨੂੰ ਮਿਲ ਰਹੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਹੀ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ।
ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਜੇਕਰ ਗੱਲ ਕਰੀਏ ਮੌਸਮ ਦੀ ਤਾਂ ਹੁਣ ਪਿਛਲੇ ਦੋ ਦਿਨਾਂ ਤੋਂ ਜਿਹੜਾ ਕਿ ਧੁੱਪ ਨਿਕਲੀ ਹੋਈ ਸੀ, ਮੌਸਮ ਸਾਫ਼ ਨਜ਼ਰ ਆ ਰਿਹਾ ਸੀ ਤੇ ਲੋਕਾਂ ਦੇ ਆਮ ਜਨਜੀਵਨ ਜਿਹੜੇ ਕਿ ਪਹਿਲਾਂ ਧੁੰਦ ਕਾਰਨ ਕਾਫੀ ਪ੍ਰਭਾਵਿਤ ਹੋ ਰਹੇ ਸੀ, ਹੁਣ ਉਹਨਾਂ ਨੂੰ ਵੀ ਕਾਫੀ ਆਰਾਮ ਮਿਲ ਰਿਹਾ ਸੀ। ਕਈ ਵੱਡੇ ਹਾਦਸੇ ਵੀ ਵਾਪਰ ਰਹੇ ਸੀ, ਉਸ ਦੀ ਗਿਣਤੀ ਵੀ ਘਟੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜੀ ਕਿ ਇੱਕ ਦਿਨ ਧੁੱਪ ਨਿਕਲੀ ਸੀ, ਪਰ ਮੁੜ ਦੁਬਾਰਾ ਹਿਮਾਚਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਬਰਫ਼ਬਾਰੀ ਦੇਖਣ ਨੂੰ ਮਿਲ ਰਹੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਜੇਕਰ ਗੱਲ ਕਰੀਏ ਮੌਸਮ ਦੀ ਤਾਂ ਹੁਣ ਪਿਛਲੇ ਦੋ ਦਿਨਾਂ ਤੋਂ ਜਿਹੜਾ ਕਿ ਧੁੱਪ ਨਿਕਲੀ ਹੋਈ ਸੀ, ਮੌਸਮ ਸਾਫ਼ ਨਜ਼ਰ ਆ ਰਿਹਾ ਸੀ ਤੇ ਲੋਕਾਂ ਦੇ ਆਮ ਜਨਜੀਵਨ ਜਿਹੜੇ ਕਿ ਪਹਿਲਾਂ ਧੁੰਦ ਕਾਰਨ ਕਾਫੀ ਪ੍ਰਭਾਵਿਤ ਹੋ ਰਹੇ ਸੀ, ਹੁਣ ਉਹਨਾਂ ਨੂੰ ਵੀ ਕਾਫੀ ਆਰਾਮ ਮਿਲ ਰਿਹਾ ਸੀ। ਕਈ ਵੱਡੇ ਹਾਦਸੇ ਵੀ ਵਾਪਰ ਰਹੇ ਸੀ, ਉਸ ਦੀ ਗਿਣਤੀ ਵੀ ਘਟੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜੀ ਕਿ ਇੱਕ ਦਿਨ ਧੁੱਪ ਨਿਕਲੀ ਸੀ, ਪਰ ਮੁੜ ਦੁਬਾਰਾ ਹਿਮਾਚਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਬਰਫ਼ਬਾਰੀ ਦੇਖਣ ਨੂੰ ਮਿਲ ਰਹੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ। ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਹੀ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਜੇਕਰ ਗੱਲ ਕਰੀਏ ਮੌਸਮ ਦੀ ਤਾਂ ਹੁਣ ਪਿਛਲੇ ਦੋ ਦਿਨਾਂ ਤੋਂ ਜਿਹੜਾ ਕਿ ਧੁੱਪ ਨਿਕਲੀ ਹੋਈ ਸੀ, ਮੌਸਮ ਸਾਫ਼ ਨਜ਼ਰ ਆ ਰਿਹਾ ਸੀ ਤੇ ਲੋਕਾਂ ਦੇ ਆਮ ਜਨਜੀਵਨ ਜਿਹੜੇ ਕਿ ਪਹਿਲਾਂ ਧੁੰਦ ਕਾਰਨ ਕਾਫੀ ਪ੍ਰਭਾਵਿਤ ਹੋ ਰਹੇ ਸੀ, ਹੁਣ ਉਹਨਾਂ ਨੂੰ ਵੀ ਕਾਫੀ ਆਰਾਮ ਮਿਲ ਰਿਹਾ ਸੀ। ਕਈ ਵੱਡੇ ਹਾਦਸੇ ਵੀ ਵਾਪਰ ਰਹੇ ਸੀ, ਉਸ ਦੀ ਗਿਣਤੀ ਵੀ ਘਟੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜੀ ਕਿ ਇੱਕ ਦਿਨ ਧੁੱਪ ਨਿਕਲੀ ਸੀ, ਪਰ ਮੁੜ ਦੁਬਾਰਾ ਹਿਮਾਚਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਬਰਫ਼ਬਾਰੀ ਦੇਖਣ ਨੂੰ ਮਿਲ ਰਹੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਹੀ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਹੀ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਜੇਕਰ ਗੱਲ ਕਰੀਏ ਮੌਸਮ ਦੀ ਤਾਂ ਹੁਣ ਪਿਛਲੇ ਦੋ ਦਿਨਾਂ ਤੋਂ ਜਿਹੜਾ ਕਿ ਧੁੱਪ ਨਿਕਲੀ ਹੋਈ ਸੀ, ਮੌਸਮ ਸਾਫ਼ ਨਜ਼ਰ ਆ ਰਿਹਾ ਸੀ ਤੇ ਲੋਕਾਂ ਦੇ ਆਮ ਜਨਜੀਵਨ ਜਿਹੜੇ ਕਿ ਪਹਿਲਾਂ ਧੁੰਦ ਕਾਰਨ ਕਾਫੀ ਪ੍ਰਭਾਵਿਤ ਹੋ ਰਹੇ ਸੀ, ਹੁਣ ਉਹਨਾਂ ਨੂੰ ਵੀ ਕਾਫੀ ਆਰਾਮ ਮਿਲ ਰਿਹਾ ਸੀ। ਕਈ ਵੱਡੇ ਹਾਦਸੇ ਵੀ ਵਾਪਰ ਰਹੇ ਸੀ, ਉਸ ਦੀ ਗਿਣਤੀ ਵੀ ਘਟੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜੀ ਕਿ ਇੱਕ ਦਿਨ ਧੁੱਪ ਨਿਕਲੀ ਸੀ, ਪਰ ਮੁੜ ਦੁਬਾਰਾ ਹਿਮਾਚਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਬਰਫ਼ਬਾਰੀ ਦੇਖਣ ਨੂੰ ਮਿਲ ਰਹੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ।
ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਜੇਕਰ ਗੱਲ ਕਰੀਏ ਮੌਸਮ ਦੀ ਤਾਂ ਹੁਣ ਪਿਛਲੇ ਦੋ ਦਿਨਾਂ ਤੋਂ ਜਿਹੜਾ ਕਿ ਧੁੱਪ ਨਿਕਲੀ ਹੋਈ ਸੀ, ਮੌਸਮ ਸਾਫ਼ ਨਜ਼ਰ ਆ ਰਿਹਾ ਸੀ ਤੇ ਲੋਕਾਂ ਦੇ ਆਮ ਜਨਜੀਵਨ ਜਿਹੜੇ ਕਿ ਪਹਿਲਾਂ ਧੁੰਦ ਕਾਰਨ ਕਾਫੀ ਪ੍ਰਭਾਵਿਤ ਹੋ ਰਹੇ ਸੀ, ਹੁਣ ਉਹਨਾਂ ਨੂੰ ਵੀ ਕਾਫੀ ਆਰਾਮ ਮਿਲ ਰਿਹਾ ਸੀ। ਕਈ ਵੱਡੇ ਹਾਦਸੇ ਵੀ ਵਾਪਰ ਰਹੇ ਸੀ, ਉਸ ਦੀ ਗਿਣਤੀ ਵੀ ਘਟੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜੀ ਕਿ ਇੱਕ ਦਿਨ ਧੁੱਪ ਨਿਕਲੀ ਸੀ, ਪਰ ਮੁੜ ਦੁਬਾਰਾ ਹਿਮਾਚਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਬਰਫ਼ਬਾਰੀ ਦੇਖਣ ਨੂੰ ਮਿਲ ਰਹੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਹੀ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ, ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਹੀ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬੁੱਧਵਾਰ ਤੋਂ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਸੋਲਾਂ ਅਤੇ ਉੱਨੀ ਜਨਵਰੀ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸਤਾਰਾਂ, ਅਠਾਰਾਂ ਤੇ ਵੀਹ ਜਨਵਰੀ ਨੂੰ ਮੱਧ ਅਤੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਬਰਫ਼ਬਾਰੀ ਹੋ ਸਕਦੀ ਹੈ। ਜੇਕਰ ਗੱਲ ਕਰੀਏ ਮੌਸਮ ਦੀ ਤਾਂ ਹੁਣ ਪਿਛਲੇ ਦੋ ਦਿਨਾਂ ਤੋਂ ਜਿਹੜਾ ਕਿ ਧੁੱਪ ਨਿਕਲੀ ਹੋਈ ਸੀ, ਮੌਸਮ ਸਾਫ਼ ਨਜ਼ਰ ਆ ਰਿਹਾ ਸੀ ਤੇ ਲੋਕਾਂ ਦੇ ਆਮ ਜਨਜੀਵਨ ਜਿਹੜੇ ਕਿ ਪਹਿਲਾਂ ਧੁੰਦ ਕਾਰਨ ਕਾਫੀ ਪ੍ਰਭਾਵਿਤ ਹੋ ਰਹੇ ਸੀ, ਹੁਣ ਉਹਨਾਂ ਨੂੰ ਵੀ ਕਾਫੀ ਆਰਾਮ ਮਿਲ ਰਿਹਾ ਸੀ। ਕਈ ਵੱਡੇ ਹਾਦਸੇ ਵੀ ਵਾਪਰ ਰਹੇ ਸੀ, ਉਸ ਦੀ ਗਿਣਤੀ ਵੀ ਘਟੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜੀ ਕਿ ਇੱਕ ਦਿਨ ਧੁੱਪ ਨਿਕਲੀ ਸੀ, ਪਰ ਮੁੜ ਦੁਬਾਰਾ ਹਿਮਾਚਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਬਰਫ਼ਬਾਰੀ ਦੇਖਣ ਨੂੰ ਮਿਲ ਰਹੀ ਹੈ। ਤਾਂ ਲਗਾਤਾਰ ਦੂਜੇ ਦਿਨ ਮੰਗਲਵਾਰ ਨੂੰ ਸ਼ਹਿਰ 'ਚ ਚੰਗੀ ਧੁੱਪ ਰਹੀ ਤੇ ਜਿਸ ਨਾਲ ਵੱਧ ਤੋਂ ਵੱਧ ਤਾਪਮਾਨ ਵੀ ਵੱਧ ਗਿਆ। ਬੁੱਧਵਾਰ ਨੂੰ ਵੀ ਮੌਸਮ ਸਾਫ਼ ਰਿਹਾ, ਜੋ ਬਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਤੇ ਇਹ ਆਮ ਨਾਲੋਂ ਚਾਰ ਡਿਗਰੀ ਵੱਧ ਸੀ ਅਤੇ ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਦਾ ਸਭ ਤੋਂ ਵੱਧ ਤਾਪਮਾਨ ਦਰਜ ਹੋਇਆ। ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਾਪਮਾਨ ਬਾਈ ਦਸ਼ਮਲਵ ਚਾਰ ਡਿਗਰੀ ਰਿਹਾ ਸੀ। ਉੱਥੇ ਹੀ ਬੀਤੀ ਰਾਤ ਦਾ ਤਾਪਮਾਨ ਸੱਤ ਡਿਗਰੀ ਰਿਹਾ। ਸਵੇਰੇ ਨੂੰ ਸੰਘਣੀ ਧੁੰਦ ਕਾਰਨ ਦਿਸਣ ਹੱਦ ਛੇ ਮੀਟਰ ਤੱਕ ਦਰਜ ਕੀਤਾ ਗਿਆ। ਤਾਂ ਬਿਲਕੁਲ ਹਾਲਾਂਕਿ ਦਿਨ ਦੇ ਨਾਲ ਹੀ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲੀ ਹੋਈ ਸੀ ਤੇ ਚੰਡੀਗੜ੍ਹ ਮੌਸਮ ਕੇਂਦਰ ਨੇ ਚਾਰ ਦਿਨਾਂ ਲਈ ਸਵੇਰੇ ਸ਼ਾਮ ਨੂੰ ਸੰਘਣੀ ਧੁੰਦ ਦੀ ਸੰਭਾਵਨਾ ਵੀ ਪ੍ਰਗਟਾਈ ਹੈ। ਹਾਲਾਂਕਿ ਦਿਨੇ ਮੌਸਮ ਜਿਹੜਾ ਕਿ ਸਾਫ਼ ਰਹਿੰਦਾ ਤੇ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ। ਵਿਭਾਗ ਦੇ ਅਨੁਸਾਰ ਤਿੰਨ ਦਿਨ ਸ਼ਹਿਰ ਦੇ ਵਿੱਚ ਬੱਦਲਵਾਈ ਰਹੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਵੀ ਪੈ ਸਕਦਾ ਹੈ ਤੇ ਵਿਭਾਗ ਬਦਲਾਅ ਆਉਣ ਦੀ ਸੰਭਾਵਨਾ ਜਤਾ ਰਿਹਾ ਹੈ। ਇੱਕੀ ਤੋਂ ਵੀਹ ਡਿਗਰੀ ਤੱਕ ਇਸ ਦਾ ਜਿਹੜਾ ਕਿ ਤਾਪਮਾਨ ਰਹਿ ਸਕਦਾ ਹੈ, ਘੱਟੋ ਘੱਟ ਤਾਪਮਾਨ ਅੱਠ ਤੋਂ ਨੌਂ ਡਿਗਰੀ ਤੱਕ ਬਣਿਆ ਰਹੇਗਾ। ਤੇ ਉਧਰ ਹੀ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ